ਇਸ ਵਾਰੀ ਜਿਹੜੇ ਤੁਹਾਡੇ ਜਿੰਨੇ ਖਾਸ ਕਰਕੇ ਜਿਹੜੇ ਬਾਰਡਰ ਜਿਲ੍ਹੇ ਉੱਥੇ ਹੜਾਂ ਦੀ ਬਹੁਤ ਜ਼ਿਆਦਾ ਮਾਰ ਪਈ ਆ ਮੈਂ ਪਠਾਨਕੋਟ ਗੁਰਦਾਸਪੁਰ ਪਹੁੰਚਿਆ ਮੈਂ ਪਠਾਨਕੋਟ ਕਵਰ ਕਰਕੇ ਆਇਆ ਇਸ ਤੋਂ ਪਹਿਲਾਂ ਮੈਂ ਕਪੂਰਥਲਾ ਤਰਨਤਾਰਨ ਫਾਜ਼ਿਲਕਾ ਫਿਰੋਜ਼ਪੁਰ ਸਾਰੇ ਜਿਲ੍ਹਿਆਂ ਦੇ ਵਿੱਚ ਜਾ ਕੇ ਆ ਔਰ ਹਰ ਜਗ੍ਹਾ ਤੇ ਜਿਹੜਾ ਹੈਗਾ ਉਹ ਮਤਲਬ ਫਸਲਾਂ ਦਾ ਨੁਕਸਾਨ ਤਾਂ ਹੋਇਆ ਹੀ ਆ ਲੋਕਾਂ ਦੀ ਫਸਲ ਵੀ ਗਈ ਆ ਔਰ ਉਹਦੇ ਨਾਲ ਨਾਲ ਕਈ ਜਗ੍ਹਾ ਤੇ ਜ਼ਮੀਨ ਵੀ ਗਈ ਆ ਖੇਤ ਹੀ ਨਹੀਂ ਰਹਿਦਾ ਉੱਥੇ ਖੇਤ ਹੀ ਨਹੀਂ ਰਿਹਾ ਹੈਗਾ ਔਰ ਇਸੇ ਤਰ੍ਹਾਂ ਜਿਹੜਾ ਹੁਣ ਤੁਹਾਡੇ ਐਤਵਾਰ ਤੱਕ ਤਾਂ ਜਿਹੜੇ ਸੀਗੇ ਤੁਹਾਡੇ ਮਤਲਬ ਜਿਹੜੇ ਗੁਰਦਾਸਪੁਰ ਔਰ ਪਠਾਨਕੋਟ ਅੰਮ੍ਰਿਤਸਰ ਚ ਉਹਨੇ ਹਾਲਾਤ ਨਹੀਂ ਸੀ ਬਟ ਜਿਹੜਾ ਉਸ ਤੋਂ ਬਾਅਦ ਬਾਰਿਸ਼ ਹੋਈ ਉਸ ਤੋਂ ਬਾਅਦ ਜਿਹੜਾ ਪਾਣੀ ਆਇਆ ਇੱਧਰ ਦੀ ਹਾਲਾਤ ਉਧਰ ਨਾਲੋਂ ਵੀ ਖਰਾਬ ਹੋ ਗਿਆ ਬਹੁਤ ਜ਼ਿਆਦਾ ਦੋਨੋਂ ਪਾਸੇ ਬਹੁਤ ਹਾਲਾਤ ਖਰਾਬ ਹੋਇਆ ਔਰ ਕੱਲ ਵੀ ਮੈਂ ਸਾਰੇ ਪਠਾਨਕੋਟ ਚ ਦੇਖ ਕੇ ਆਇਆ ਵੀ ਸੜਕਾਂ ਦਾ ਪੁਲਾਂ ਦਾ ਜ਼ਮੀਨ ਦਾ ਖੇਤੀ ਦਾ ਲੋਕਾਂ ਦੇ ਘਰਾਂ ਦਾ ਜਿਹੜਾ ਇੰਨਾ ਜ਼ਿਆਦਾ ਨੁਕਸਾਨ ਹੋਇਆ ਜਿਹਦਾ ਕਿ ਅੰਦਾਜ਼ਾ ਲਗਾਉਣਾ ਮੁਸ਼ਕਲ ਹੈ ਜ਼ਮੀਨ ਤੇ ਆ ਕੇ ਪਤਾ ਲੱਗਦਾ ਇਦੇ ਵਾਸਤੇ ਸਰਕਾਰ ਨੇ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਾਰੇ ਮੰਤਰੀ ਔਰ ਐਮ ਐਲ ਏ ਸਹਿਬਾਨ ਔਰ ਪੂਰੇ ਜੰਨੇ ਵੀ ਸਾਡੇ ਅਫਸਰ ਸਹਿਬਾਨ ਸਾਰੇ ਵਿਭਾਗਾਂ ਦੇ ਉਹ ਤਨਦੇਹੀ ਨਾਲ ਲੋਕਾਂ ਦੀ ਸੇਵਾ ਕਰ ਰਹੇ ਆ ਬੜੇ ਔਖੇ ਹਾਲਾਤ ਹੈ ਜਿਆਦਾ ਪਾਣੀ ਮਾਚਲ ਤੋਂ ਔਰ ਜੰਮੂ ਜੰਮੂ ਤੋਂ ਆਇਆ ਸੁਰੇ ਜੰਮੂ ਕਸ਼ਮੀਰ ਤੋਂ ਪਿੱਛੋਂ ਆਇਆ ਪਾਣੀ ਜਿਹਨੇ ਜਿਆਦਾ ਬਰਬਾਦੀ ਕੀਤੀ ਆ ਵੀ 22 ਲੱਖ ਕਿਊਸਿਕ ਆ ਗਿਆ ਪਹਿਲਾਂ ਜਿਹਦੀ 50 ਹਜ਼ਾਰ ਦੀ ਕਪੈਸਿਟੀ ਸੀ ਉਸ ਤੇ 22 ਲੱਖ ਕਿਊਸਿਕ ਆ ਗਿਆ ਉਹਨਾਂ ਨੇ ਤੁਸੀਂ ਬੰਦ ਵੀ ਤੋੜਤਾ ਉਹਦੇ ਵਾਸਤੇ ਪਹਿਲਾ ਰੈਸਕਿਊ ਹੈਗਾ ਉਹ ਫੌਜ ਨੇ ਐਨਡੀਆਰ ਐਫਐਸਟੀਆਰ ਐਫ ਫੋਰ ਲੋਕਾਂ ਨੇ ਐਨਜੀਓਜ਼ ਨੇ ਵੀ ਸਾਰਾ ਮਿਲ ਕੇ ਜਿਹੜੇ ਜਿਵੇਂ ਬਾਬਾ ਅਬਲਵੀਰ ਸਿੰਘ ਸੇਚਾਬਾਲ ਜੀ ਬੋਟਸ ਵਗੈਰਾ ਵੀ ਹੋਰ ਵੀ ਜਿਹੜੇ ਖਾਲਸ ਐਡ ਵਗੈਰਾ ਉਹਨਾਂ ਨੇ ਰੈਸਕਿਊ ਫੋਨ ਜਿਹੜਾ ਰੀਲੀਫ ਮੇਅਰਸ ਆ ਜਿਹੜੀ ਮੇਰੀ ਡਿਊਟੀ ਆ ਬਾਕੀ ਸਾਰੇ ਮੇਰੇ ਜਿਹੜੇ ਸਹਿਯੋਗੀ ਆ ਉਹ ਕੋਈ ਐਨੀਮਲ ਸੈਂਟਰੀ ਵਾਲਾ ਉਹਨਾਂ ਦਾ ਇਲਾਜ ਕਰ ਰਿਹਾ ਇੱਥੇ ਵੀ ਕੈਂਪ ਲੱਗਿਆ ਸਾਡਾ ਵੀ ਲੱਗਿਆ ਸੋ ਮੇਰਾ ਜਿਹੜਾ ਕੰਮ ਹੈ ਉਹ ਮੈਡੀਕਲ ਰੀਲੀਫ ਹੈ ਤੋ ਜਿਹੜੀ ਇੱਥੇ ਆ ਕੇ ਮੇਰੀ ਜ਼ਿਲ੍ਹਾ ਪ੍ਰਸ਼ਾਸਨ ਨਾਲ ਮੈਡੀਕਲ ਪ੍ਰਸ਼ਾਸਨ ਨਾਲ ਸਿਵਲ ਪ੍ਰਸ਼ਾਸਨ ਨਾਲ ਗੱਲ ਹੋਈ ਆ ਕਿ ਸਾਡੇ ਜਿਹੜੇ ਬੰਦੇ ਆ ਚਾਹੇ ਸਾਡੇ ਆਸ਼ਾ ਵਰਕਰ ਆ ਮਲਟੀਪਰਪਸ ਹੈਲਥ ਵਰਕਰ ਆ ਫਾਰਮਾਸਿਸਟ ਡਾਕਟਰ ਜਿੰਨੇ ਵੀ ਸਾਡੇ ਪੈਰਾਮੈਡਿਕ ਸਟਾਫ ਆ ਜਿੰਨੇ ਵੀ ਸਾਡੇ ਸਿਵਲ ਸਰਜਨ ਸਾਰੇ ਉਹ ਡੇ ਟਾਈਮ ਲੋਕਾਂ ਦੀ ਸੇਵਾ ਚ ਲੱਗੇ ਹੋਏ ਔਰ ਜਿੱਥੇ ਤੱਕ ਹਰ ਜਗ੍ਹਾ ਤੇ ਦਵਾਈ ਪਹੁੰਚ ਰਹੀ ਆ ਬੋਟ ਨਾਲ ਪਹੁੰਚ ਰਹੀ ਆ ਕੁਝ ਸਾਡੇ ਆਪਣੇ ਬੰਦੇ ਵੀ ਬਿਮਾਰ ਹੋ ਰਿਹਾ ਸਾਡੇ ਬਹੁਤ ਸਾਰੇ ਵਰਕਰਸ ਦੇ ਆਪਣੇ ਘਰ ਡੁੱਬੇ ਹੋਏ ਆ ਲੇਕਿਨ ਉਹ ਸੇਵਾ ਭਾਵਨਾ ਕੰਮ ਕਰ ਰਹੇ ਆ ਇਸੇ ਤਰ੍ਹਾਂ ਬਹੁਤ ਸਾਰੀਆਂ ਐਨ ਜੀਓਜ਼ ਕੰਮ ਕਰ ਰਹੀਆਂ ਆ ਲੋਕਾਂ ਨੂੰ ਰਿਲੀਫ ਤੇ ਰੈਸਕਿਊ ਮਤਲਬ ਹੁਣ ਰਿਲੀਫ ਮਟੀਰੀਅਲ ਵੀ ਪਹੁੰਚ ਰਿਹਾ ਹੈਗਾ ਖਾਣਾ ਵੀ ਪਹੁੰਚ ਰਿਹਾ ਆਪਣੇ ਮवेशੀਆਂ ਵਾਸਤੇ ਦਦਾਰੂ ਪਸ਼ੂਆਂ ਲਈ ਚਾਰਾ ਵੀ ਪਹੁੰਚ ਰਿਹਾ ਔਰ ਸੁੱਕਾ ਰਾਸ਼ਨ ਸਭ ਤੋਂ ਜ਼ਿਆਦਾ ਜਿਹੜਾ ਦਵਾਈ ਜ਼ਰੂਰੀ ਹੁੰਦੀ ਆ ਉਹ ਸੁੱਕਾ ਰਾਸ਼ਨ ਤੇ ਪਾਣੀ ਹੁੰਦਾ ਸਾਡੀ ਕੋਸ਼ਿਸ਼ ਆ ਕਿ ਉਹਨਾਂ ਨੂੰ ਜਿਹੜਾ ਪਾਣੀ ਸੀ ਪਹੁੰਚਾਈਏ ਤੇ ਜੇ ਕੋਈ ਬਿਮਾਰ ਹੋਵੇ ਸੈਂਡ ਡਿਜ਼ੀਜ਼ਸ ਹੋ ਰਹੀਆਂ ਐ ਡੇਂਗੀ ਉਹਦਾ ਵੀ ਰਿਸਕ ਬਣਿਆ ਹੋਇਆ ਤੇ ਜੁੜੀ ਥੋੜੀ ਜਿਹੀ ਇੱਥੇ ਲੋਡ ਸੀ ਜਿਹੜੀ ਜਿਹੜੇ ਉਹ ਸੀ ਮੈਂ ਅੱਜ ਇੰਡੀਅਨ ਮੈਡੀਕਲ ਐਸੋਸੀਏਸ਼ਨ ਨਾਲ ਗੱਲ ਕੀਤੀ ਔਰ ਉਹਨੂੰ ਮੈਂ ਕਿਹਾ ਵੀ 100 ਐਮਬੂਲੈਂਸ ਸਾਨੂੰ ਤੁਸੀਂ ਦਿਓ ਵੀ ਪੈਰਾਮੈਡੀਕਸ ਵੀ ਤੇ ਮੈਡੀਸਿਨਸ ਤੇ ਉਹ ਆਣੀਆਂ ਸ਼ੁਰੂ ਹੋ ਜਾਣ ਕਿ ਐਮਬੂਲੈਂਸ ਤੁਹਾਡੇ ਕੋਲ ਸਾਡੇ ਸਟਾਫ ਨੂੰ ਵੀ ਥੋੜਾ ਜਿਹਾ ਸਾਹ ਆਏਗਾ ਉਹਦੇ ਨਾਲ ਤੇ ਹੋਰ ਵੀ ਬਹੁਤ ਸਾਰੀਆਂ ਐਨ ਜੀਓਜ਼ ਨਾਲ ਮੇਰੀ ਗੱਲ ਹੋਈ ਆ ਇਸ ਤੋਂ ਸવાય ਜਿਹੜੀ ਸਭ ਤੋਂ ਵੱਡੀ ਗੱਲ ਹੈ ਜੋ ਮੈਂ ਮਹਿਸੂਸ ਕੀਤਾ ਉਹ ਇਹ ਹੈਗਾ ਵੀ ਜਿਸ ਤਰ੍ਹਾਂ ਤੁਹਾਡੇ ਮੈਂ ਅੰਦਰ ਪਰਿਵਾਰਾਂ ਨੂੰ ਮਿਲ ਕੇ ਆਏ ਅ ਅਗਲੇ ਦੀ ਨਾ ਤਾਂ ਫਸਲ ਬਚੀ ਆ ਜੀ ਜ਼ਮੀਨ ਲੱਭਣੀ ਪਊਗੀ ਵੀ ਕਿ ਔਰ ਉਹਨਾਂ ਦੇ ਘਰ ਦੇ ਜਿਹੜੇ ਸੀਗੇ ਘਰਾਂ 'ਚ ਪਾਣੀ ਵੜ ਗਿਆ ਸਮਾਨ ਵੀ ਖਰਾਬ ਹੋ ਗਿਆ ਤੇ ਘਰ ਵੀ ਜਾਂ ਤਾਂ ਅਨਸੇਫ ਹੋ ਗਿਆ ਜਾਂ गिर ਗਿਆ ਜਾਂ ਮਤਲਬ ਰਹਿਣਯੋਗ ਨਹੀਂ ਰਿਹਾ ਤੇ ਇਹਨਾਂ ਲੋਕਾਂ ਨੂੰ ਇਸ ਵੇਲੇ ਸਾਡੇ ਜਿਹੜੇ ਆਪਣੇ ਭਰਾਵਾਂ ਦੀ ਲੋੜ ਹੈ ਤੇ ਮੈਂ ਖੁਦ ਇਹ ਫੈਸਲਾ ਕੀਤਾ ਕਿ ਦੋ ਪਰਿਵਾਰ ਇੱਕ ਕਿਸਾਨ ਦਾ ਪਰਿਵਾਰ ਤੇ ਇੱਕ ਮਜ਼ਦੂਰ ਦਾ ਪਰਿਵਾਰ ਮੈਂ ਅਡੌਪਟ ਕਰਾਂਗਾ ਜਿਹੜੇ ਸਾਡੇ ਲੋਕਲ ਲੀਡਰ ਹੈ ਚਾਹੇ ਐਮਐਲਏ ਸਾਹਿਬ ਹੋਣ ਡਿਪਟੀ ਕਮਿਸ਼ਨਰ ਜ਼ਿਲ੍ਹਾ ਪ੍ਰਸ਼ਾਸਨ ਸਾਡੇ ਸਿਹਤ ਵਾਲੇ ਹੋਣਗੇ ਅਸੀਂ ਵੈਰੀਫਾਈ ਆਈਡੈਂਟੀਫਾਈ ਕਰਾਂਗੇ ਤੇ ਉਹਦੇ ਨਾਲ ਅਸੀਂ ਉਹਨਾਂ ਦੇ ਅਕਾਊਂਟਸ ਵੈਰੀਫਾਈ ਕਰਕੇ ਆਧਾਰ ਕਰਕੇ ਸਾਰੇ ਅਸੀਂ ਉਹਨਾਂ ਨੂੰ ਕਰਾਂਗੇ ਅਸੀਂ 1-1 ਲੱਖ ਰੁਪਈਆ ਉਹਨਾਂ ਦੇ ਖਾਤੇ 'ਚ ਪਾਉਣ ਦਾ ਮਤਲਬ ਮੈਂ ਖੁਦ ਫੈਸਲਾ ਕੀਤਾ ਹੈ ਮੇਰਾ ਨਿੱਜੀ ਫੈਸਲਾ ਹੈ ਕਿ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਔਰ ਅਸੀਂ ਸਰਕਾਰ ਨੇ ਫੈਸਲਾ ਕੀਤਾ ਪਿਆ ਅਸੀਂ ਇੱਕ ਮਹੀਨੇ ਦੀ ਤਨਖਾਹ ਅਸੀਂ ਸੀਐਮ ਰਲੀਫ ਫੰਡਸ ਦੇਵਾਂਗੇ ਉਹ ਵੀ ਦੇਵਾਂਗੇ ਉਸ ਤੋਂ ਓਵਰ ਐਂਡ ਅਬਵ ਮੈਂ ਦੋ ਪਰਿਵਾਰ ਅਡਾਪਟ ਕੀਤੇ ਮੇਰੇ ਕੁਝ ਡਾਕਟਰਾਂ ਨਾਲ ਗੱਲ ਕੀਤੀ ਹੈ ਉਹਨਾਂ ਨੇ 5 5 ਮਤਲਬ ਟੋਟਲ 7 ਪਰਿਵਾਰਾਂ ਦੀ ਸਪਾਂਸਰਸ਼ਿਪ ਮੇਰੇ ਕੋ ਆ ਰਹੀ ਆ ਸੋ ਇਹ ਹਰ ਫਲੱਡ ਇਫੈਕਟਿਡ ਜ਼ਿਲ੍ਹੇ ਉਹ ਕੁਝ ਜਿਹਾ ਅਨਲਾਈਜ਼ ਨਾ ਮੇਰੀ ਗੱਲ ਹੋਈ ਹੈ ਮੈਨੂੰ ਉਮੀਦ ਹੈ ਕਿ ਅਸੀਂ ਬਹੁਤ ਸਾਰੇ ਪਰਿਵਾਰਾਂ ਦੀ ਇਸ ਤਰ੍ਹਾਂ ਜਿਹੜੇ ਸਾਰੇ ਹੋਰ ਵੀ ਜਿਹੜੇ ਦਾਨੀ ਸੱਜਣਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇੱਕ ਪਰਿਵਾਰ ਨੂੰ ਅਡੌਪਟ ਕਰ ਲਓ ਉਹਦੇ ਨਾਲ ਗੱਲ ਕਰੋ ਔਰ ਉਹਨਾਂ ਦੇ ਖਾਤੇ ਦੇ ਵਿੱਚ ਸਿੱਧਾ ਡਾਇਰੈਕਟਲੀ ਜਿਹੜਾ ਵੈਰੀਫਾਈ ਕਰਨ ਤੋਂ ਬਾਅਦ ਉਹਨਾਂ ਦੇ ਖਾਤੇ 'ਚ 1 ਲੱਖ ਰੁਪਏ ਪਾ ਦਿਓ ਤਾਂ ਕਿ ਜਦੋਂ ਬੰਦਾ ਆਪਣੇ ਘਰ ਵਾਪਸ ਜਾਵੇ ਉਹ ਖੜ ਕੇ ਆਪਣੇ ਘਰ ਨੂੰ ਦੇਖ ਜਾਵੇ ਤਾਂ ਉਹਦੀ ਜੇਬ ਦੇ ਵਿੱਚ 1 ਲੱਖ ਰੁਪਏ ਹੋਵੇ ਤੇ ਸੋਚੇ ਵੀ ਮੈਂ ਕਟੋ-ਕਟੋ ਇੱਕ ਕਟੋ ਆਪਣਾ ਜਿਹੜੀਆਂ ਇੱਟਾਂ ਹੈਗੀਆਂ ਸਾਰਾ ਕੁਝ ਹੈਗਾ ਤੇ ਮੈਂ ਆਪਣੇ ਬੱਚਿਆਂ ਲਈ